ਗੱਲ ਬੜੀ ਕਹੀ ਜਾਂਦੀ ਹੈ, ਸਾਡੇ ਬੰਦੇ ਬਾਹਰ ਗਏ ਹੋਏ ਨੇ। ਕਿੰਨੇ ਕੁ ਬਾਹਰ ਗਏ ਨੇ? ਹੁਣ ਇਹ ਜੇ ਇੱਕ ਸਾਡੇ ਆਲੋਚਕ ਨੇ ਲਿਖਿਆ ਕਿ ਜੀ ਸਿਰਫ ਸਿਰਫ ਕਹਿ ਕੇ ਕਿ ਸਿਰਫ ਚਾਲੀ ਲੱਖ ਪ੍ਰਵਾਸੀ ਨੇ, ਤੁਸੀਂ ਕਿਉਂ ਇਸ ਗੱਲ ਨੂੰ ਬੁਰਾ ਮੰਨੀ ਜਾਂਦੇ ਹੋ? ਤਿੰਨ ਕਰੋੜ ਦੇ ਲਗਭਗ ਪਲੱਸ ਔਰ ਮਾਈਨਸ ਸਾਡੀ ਆਬਾਦੀ ਹੈ ਤੇ ਚਾਲੀ ਲੱਖ ਉਹਦੇ ਚ ਪ੍ਰਵਾਸੀ ਨੇ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਕਿੰਨੀ ਵੱਡੀ ਪਰਸੈਂਟੇਜ ਹੈ। ਤੇ ਸਾਡੇ ਬਾਹਰ ਦੁਨੀਆ ਦਾ ਸਾਰੇ ਦੇਸ਼ ਗਿਣ ਲਓ, ਕੈਨੇਡਾ, ਅਮਰੀਕਾ, ਇੰਗਲੈਂਡ, ਜਿੰਨੇ ਵੀ ਦੇਸ਼ ਨੇ, ਸਾਡੇ ਟੋਟਲ ਪੰਜਾਬੀ ਇੰਨੇ ਨਹੀਂ ਹੋਣੇ ਸਾਰੀ ਦੁਨੀਆ 'ਚ। ਹੁਣ ਦੱਸੋ ਇਹ ਫਰਕ ਹੈ ਜਾਂ ਨਹੀਂ ਹੈ? ਔਰ ਸਾਡੇ ਲੋਕ ਉੱਥੇ ਜਾ ਕੇ ਲੀਨ ਹੋ ਗਏ ਨੇ, ਉੱਥੇ ਟੈਕਸ ਭਰਦੇ ਨੇ। ਕਿੰਨਾ ਟੈਕਸ ਭਰਦੇ ਨੇ ਜੀ? ਅੱਜ ਕੈਨੇਡਾ ਦੇ ਵਿੱਚ ਇਹ ਰਿਪੋਰਟ ਆਈ, ਅੱਜ ਨਹੀਂ ਪਹਿਲਾਂ ਵੀ ਸੀ, ਕਿ ਸਭ ਤੋਂ ਜ਼ਿਆਦਾ ਅਗਰ ਕੈਨੇਡਾ ਦੇ ਵਿੱਚ ਕੋਈ ਕਮਿਊਨਿਟੀ ਟੈਕਸ ਦਿੰਦੀ ਹੈ ਤਾਂ ਉਹ ਪੰਜਾਬੀ ਕਮਿਊਨਿਟੀ ਹੈ। ਕੀ ਇਹ ਟੈਕਸ ਦਿੰਦੇ ਨੇ? ਔਰ ਕਿੰਨੀਆਂ ਇੱਥੋਂ ਕਿਸ ਫਾਰਮੈਲਿਟੀਆਂ ਨਾਲ ਜਾਂਦੇ ਨੇ ਚਾਲੀ ਚਾਲੀ ਲੱਖ ਰੁਪਇਆ ਲਾ ਕੇ, ਇਹ ਕਿੰਨੇ ਦਸ ਰੁਪਏ ਲਾ ਕੇ ਆਉਂਦੇ ਨੇ? ਚਲੋ ਬਾਹਰ ਦੀ ਗੱਲ ਹੈ, ਛੱਡ ਦਿੰਦੇ, ਤੁਸੀਂ ਕਰਦੇ ਹੁੰਦੇ ਆ, ਛੱਡ ਦਿੰਦੇ ਆ। ਹਿਮਾਚਲ ਦੀ ਲੈ ਲਓ, ਖਰੀਦ ਸਕਦੇ ਹੋ ਉੱਥੇ ਕੁਝ ਜਾ ਕੇ, ਬਣਾ ਸਕਦੇ ਹੋ ਵੋਟ। ਈਸਟਰਨ ਸਟੇਟਾਂ ਦੀ ਲੈ ਲਓ, ਕਿਸੇ ਵੀ ਸਟੇਟ ਦੀ ਲੈ ਲਓ ਯਾਰ। ਹੁਣ ਇਹ ਕਹਿਣਗੇ ਜੀ ਇਹ ਸਾਡੇ ਜੁਡੀ ਇਹ ਸਾਡੇ ਅਧਿਕਾਰ 'ਚ ਨਹੀਂਗਾ ਪੰਜਾਬ ਗਵਰਨਮੈਂਟ ਦੇ, ਤਾਂ ਤੁਸੀਂ ਇਹ ਰეკਮੈਂਡੇਸ਼ਨ ਭੇਜੋ ਸੈਂਟਰ ਨੂੰ। ਜੋ ਪੰਜਾਬੀ ਹੈ, ਜੋ ਪੰਜਾਬੀ 'ਚ ਜਾਂ ਇਹਦੇ 'ਚ ਲੀਨ ਹੈ, ਰੰਗਿਆ ਹੋਇਆ ਪੰਜਾਬੀਅਤ 'ਚ, ਸਾਨੂੰ ਉਹਦੇ ਨਾਲ ਕੋਈ ਮਸਲਾ ਨਹੀਂ। ਮੈਂ ਹੁਣੇ ਜੇ ਅਸੀਂ ਹੰਬੜਾ ਪਿੰਡ ਗਏ ਸੀ, ਉੱਥੇ ਇੱਕ ਬਲਵੀਰ ਸਿੰਘ ਹੋਰੀ ਬੰਦੇ ਮਿਲੇ, ਗਾਤਰਾ ਪਾਇਆ ਹੋਇਆ ਸੀ ਔਰ ਪਿਛਲੇ ਕਾਫੀ ਸਾਲਾਂ ਤੋਂ ਪ੍ਰਸ਼ਾਦ ਜੋ ਵੰਡਦੇ, ਕੜਾਹ ਪ੍ਰਸ਼ਾਦ ਦੀ ਸੇਵਾ ਜਦੋਂ ਭੋਗ ਤੋਂ ਬਾਅਦ ਉਹਦੀ ਉਹ ਸੇਵਾ ਨਿਭਾਉਂਦੇ ਸੀ। ਮੈਨੂੰ ਆਂਦਾ ਜੀ ਸਾਡੇ ਨਾਲ ਤੁਹਾਡਾ ਕਾਹਦਾ ਮਸਲਾ ਹੈ? ਮੈਂ ਕਿਹਾ ਤੁਹਾਡੇ ਨਾਲ ਕਾਹਦਾ ਮਸਲਾ ਹੋਣਾ? ਆਂਦਾ ਨਹੀਂ ਜੀ ਮੈਂ ਪ੍ਰਵਾਸੀ ਹਾਂ, ਪਰ ਮੈਂ ਇਹ ਚ। ਮੈਂ ਕਿਹਾ ਬਿਲਕੁਲ ਨਹੀਂ ਗਾ, ਤੁਹਾਡੇ ਬਾਰੇ ਮੈਂ ਬੋਲੂੰਗਾ ਵੀ। ਜਿਹੜਾ ਬੰਦਾ ਸਾਡੀ ਪੰਜਾਬੀਅਤ ਚ ਲੀਨ ਹੋ ਗਿਆ, ਜਿਹੜਾ ਇੱਥੋਂ ਦਾ ਹੋ ਗਿਆ, ਜਿਹਦਾ ਦਿਲ ਪੰਜਾਬ ਲਈ ਧੜਕਣ ਲੱਗ ਗਿਆ, ਉਹ ਸਾਡਾ। ਇੰਨੇ ਸਾਲ ਹੋ ਗਏ, ਮੈਂ ਕਿਹਾ ਤੁਸੀਂ ਇੱਥੇ ਲੀਨ ਹੋ ਗਏ ਹੋ, ਸਾਡੇ ਹੋ। ਜਿਵੇਂ ਕਿ ਸਾਡੇ ਬਹੁਤ ਸਾਰੇ ਬੰਦੇ ਜਿਹੜੇ ਕੈਨੇਡਾ ਚ ਗਏ, ਇੰਗਲੈਂਡ ਚ ਗਏ, ਉੱਥੋਂ ਦੇ ਹੋ ਗਏ। ਇਹ ਗੱਲ ਇਸ ਲਈ ਮੈਂ ਕਹਿ ਰਿਹਾ ਕਿ ਸਾਡੇ ਹਰ ਉਸ ਬੰਦੇ ਨਾਲ ਵਿਰੋਧ ਨਹੀਂਗਾ, ਜਿਹੜਾ ਬੰਦਾ ਸਾਡੇ ਚ ਲੀਨ ਆ ਉਹ ਸਾਡਾ। ਪਰ ਜਿਹੜੇ ਬੰਦੇ ਤਿੰਨ ਤਿੰਨ ਆਧਾਰ ਕਾਰਡ ਬਣਾਈ ਫਿਰਦੇ ਨੇ, ਆ ਕੰਮਾ ਹੈ, ਇਹ ਤੁਹਾਨੂੰ ਦੱਸੂਗਾ, ਇਹਨਾਂ ਦੇ ਪਿੰਡ ਦੇ ਤਿੰਨ ਆਧਾਰ ਕਾਰਡ ਬਣਾਏ ਹੋਏ ਨੇ ਇੱਕ ਬੰਦੇ ਨੇ। ਦੱਸੀ ਕੰਮੇ, ਤੂੰ ਦੱਸ ਬੋਲ ਕੇ,
ਮੇਰੇ ਪਿੰਡ ਇੱਕ, ਸਤਿ ਸ਼੍ਰੀ ਅਕਾਲ ਜੀ, ਮੈਂ ਇੱਕ ਆਪਣੇ ਪਿੰਡ, ਮੇਰਾ ਪਿੰਡ ਬੜੀ ਮੋਹਾਲੀ ਦੇ ਨੇੜੇ ਪਿੰਡ ਹੈ ਮੇਰਾ।
ਉੱਚੀ ਬੋਲ ਕੇ ਦੱਸੀ।
ਪਹਿਲਾਂ ਤਾਂ ਸਾਡੇ ਭਈਆਂ ਦੀਆਂ ਵੋਟਾਂ ਬਣਾਈਆਂ। ਉਹ ਹੁਣ ਪਿੱਛੇ ਇੱਕ ਕੁਆੜੀਏ ਦੇ ਕੋਈ ਮੇਰਾ ਘਰੇ ਚੋਰੀ ਹੋ ਗਈ, ਮੈਂ ਕੁਆੜੀਏ ਕੋਲ ਚਲੇ ਗਿਆ, ਉਹਨੂੰ ਪੁੱਛਣ ਲੱਗਿਆ ਵੀ ਤੇਰਾ ਕੀ ਆਇਡੈਂਟੀਫਿਕੇਸ਼ਨ ਹੈ, ਇੱਥੇ ਕਿੱਦਾਂ ਰਹਿੰਦਾ ਤੂੰ, ਕੀ ਸਿਸਟਮ ਹੈ ਤੇਰਾ। ਉਹਨੇ ਆਪਣਾ ਆਧਾਰ ਕਾਰਡ ਦਿਖਾਇਆ, ਉਹਨੇ ਪਹਿਲਾ ਦਿਖਾਇਆ, ਫਿਰ ਦੂਜਾ ਦਿਖਾਇਆ, ਫਿਰ ਤੀਜਾ ਦਿਖਾਇਆ। ਮੈਂ ਕਿਹਾ ਇਹ ਕੀ ਚੀਜ਼ ਹੈ? ਕਹਿੰਦਾ ਜੀ ਇਹ ਮੇਰਾ ਮੋਹਾਲੀ ਦਾ, ਸਾਡੇ ਇੱਥੇ ਦਾ ਬਣਾਇਆ ਹੋਇਆ, ਇੱਕ ਚੰਡੀਗੜ੍ਹ ਦਾ, ਰਾਏਪੁਰ ਦਾ ਜੀ, ਇੱਕ ਯੂਪੀ ਦਾ। ਮੈਂ ਕਿਹਾ ਇਹ ਤਿੰਨ ਕਿੱਦਾਂ ਬਣਾਏ ਆ?
ਚਲੋ ਇਹਦੇ ਕੋਲ ਤਾਂ ਇੱਕ ਆਇਡੈਂਟੀ ਹੈ, ਇਹ ਦੇਖ ਲਿਆ ਅਸੀਂ। ਹੋਰ ਪਤਾ ਨਹੀਂ ਕਿੰਨੇ ਬੰਦੇ ਅਸੀਂ ਆਪਣੇ ਪਿੰਡ 'ਚ ਇੱਕ ਹੋਕਾ ਦਿੱਤਾ ਵੀ ਤੁਸੀਂ ਇਹ ਜਿਹੜੇ ਸਾਡੇ ਭਈਏ ਹੈਗੇ ਆ, ਇਹਨਾਂ ਦਾ ਤੁਸੀਂ ਵੈਰੀਫਿਕੇਸ਼ਨ ਕਰਾਓ ਜੀ, ਵੀ ਹਰੇਕ ਬੰਦੇ ਦੀ ਕੀ ਇਹਨਾਂ ਦੀ ਆਇਡੈਂਟੀਫਿਕੇਸ਼ਨ, ਪਿੱਛੇ ਜਿਹੜੇ ਆਧਾਰ ਕਾਰਡ ਇੱਥੇ ਬਣਾਏ ਆ, ਵੋਟਰ ਕਾਰਡ ਬਣਾਏ ਆ, ਇਹ ਪਿੱਛੇ ਵੋਟਾਂ ਕਟਾ ਕੇ ਲਿਆਏ ਆ। ਜੇ ਪ੍ਰਸ਼ਾਸਨ ਇੱਕ ਵਾਰ ਕਹਿ ਦੇਵੇ ਦਬਕੇ ਨਾਲ ਵੀ ਤੁਸੀਂ ਆਪਣੀਆਂ ਪਿਛਲੀਆਂ ਵੋਟਾਂ ਕਟਾ ਕੇ ਵੋਟ ਬਣਾਈ ਹੈ, ਇੱਥੇ ਕੀ ਸਿਸਟਮ ਹੈ, ਬਾਈ ਜੀ ਸਾਰੇ ਬੰਦੇ ਇੱਥੋਂ ਦੌੜ ਜਾਣਗੇ, ਕਿਉਂਕਿ ਕ੍ਰਿਮੀਨਲ ਲੋਕ ਹੈ। ਮੇਰੇ ਪਿੰਡ ਪਿੱਛੇ ਬੱਤੀ ਵੋਟਾਂ ਬਣੀਆਂ, ਨੇਪਾਲੀ ਦੀ ਵੋਟ ਲਿਆ ਕੇ ਬਣਾ ਲਈ ਪਿੰਡ ਦੇ ਸਰਪੰਚ ਨੇ ਆਪਣੇ ਪਤੇ ਤੇ। ਬੜਾ ਮੈਂ ਉਹ ਮੁੱਦਾ ਚੱਕਿਆ, ਬੜਾ ਮੁੱਦਾ ਚੱਲਿਆ, ਪਰ ਸਾਡੇ ਲੋਕਾਂ ਨੂੰ ਜਾਗਣ ਦੀ ਲੋੜ ਹੈ। ਬਾਈ ਜੀ ਹੋਰਾਂ ਨੇ ਬਹੁਤ ਵਧੀਆ ਮੁੱਦਾ ਚੱਕਿਆ। ਇਹਦੇ ਨਾਲ ਆਪਾਂ ਨੂੰ ਆਪਣੇ ਲੋਕਾਂ ਨੂੰ ਜਾਗਰੂਕ ਹੋਣਾ ਪੈਣਾ, ਕਿਉਂਕਿ ਜਿਹੜਾ ਕ੍ਰਾਈਮ ਹੋ ਰਿਹਾ, ਜਿੰਨੀ ਮਾਰਕਟਾਈ ਹੋ ਰਹੀ ਹੈ, ਇਹ ਸਾਰੇ ਕ੍ਰਿਮੀਨਲ ਬੰਦੇ ਆ ਕੇ ਇੱਥੇ ਕਰ ਰਹੇ ਆ ਸਾਡੇ।
ਹੁਣ ਤੁਸੀਂ ਇਹ ਦੱਸੋ, ਤਿੰਨ ਆਧਾਰ ਕਾਰਡ ਕਿਉਂ ਰੱਖੇ ਹੋਏ ਨੇ? ਸਾਡਾ ਇੱਕ ਕਾਨੂੰਨ ਹੈ, ਤੁਸੀਂ ਐਡਰੈਸ ਦਿਓ, ਆਧਾਰ ਕਾਰਡ ਤੇ ਚੇਂਜ ਹੋ ਜਾਊਗਾ, ਪਰ ਕੀ ਤਿੰਨੇ ਹੀ ਰੱਖੇ ਜਾਣਗੇ? ਬਾਕੀ ਪਹਿਲੇ ਵਾਲਾ ਕੈਂਸਲ ਹੋ ਜਾਊਗਾ ਨਾ, ਛੱਡ ਦਿਓਗੇ। ਉਹ ਤਿੰਨ ਕਿਉਂ ਰੱਖੇ ਹੋਏ ਨੇ ਕਿ ਜਿਹੜਾ ਮਰਜ਼ੀ ਇਸਤੇਮਾਲ ਕਰ ਲਓ? ਆਹੀ ਗੱਲ ਅਸੀਂ ਕਹਿ ਰਹੇ ਹਾਂ। ਇਹ ਤਾਂ ਚਲੋ ਫਿਰ ਵੀ ਨੰਬਰ ਸੇਮ ਹੈ, ਕਈ ਤਾਂ ਅੱਡ ਬਣਾਈ ਫਿਰਦੇ ਨੇ, ਕਿਉਂਕਿ ਆਇਡੈਂਟੀਟੀ ਕਾਰਡ ਤਾਂ ਬਹੁਤ ਹੁੰਦੇ ਨੇ, ਇੱਕ ਵੋਟਰ ਕਾਰਡ ਹੋ ਗਿਆ ਤੁਹਾਡਾ। ਔਰ ਇੱਕ ਹੋਰ ਗੱਲ ਜੋ ਹੁਣੇ ਇਹਨੇ ਕਹੀ ਕਿ ਤਿੰਨ ਆਧਾਰ ਕਾਰਡ ਕਿਉਂ ਵੀ? ਸਾਡਾ ਕਾਨੂੰਨ ਹੈਗਾ ਕਿ ਤੁਸੀਂ ਐਡਰੈਸ ਚੇਂਜ ਕਰ ਲਓ, ਆਧਾਰ ਕਾਰਡ ਚੇਂਜ ਹੋ ਜਾਊਗਾ, ਪਹਿਲਾਂ ਛੱਡ ਦਿਓਗੇ, ਅਗਲਾ ਅਪਣਾ ਲੂੰਗੇ। ਇਹ ਤਿੰਨੇ ਹੀ ਬਾਕੀ ਨੇ, ਕਿਉਂਕਿ ਜਿਹੜਾ ਜਿੱਥੇ ਲੱਗਦਾ ਇਸਤੇਮਾਲ ਕਰ ਲਓ। ਕੱਲੇ ਆਧਾਰ ਕਾਰਡ ਨਹੀਂ ਯਾਰ, ਇਹਨਾਂ ਨੇ ਆਪਦੇ ਵੋਟਰ ਕਾਰਡ ਵੀ ਲੱਗੇ ਹੋਏ ਆ, ਇਹਨਾਂ ਨੇ ਆਪਦੇ ਜੋ ਵੀ ਆ ਦੂਸਰੇ ਹੈਗੇ ਨੇ ਰਾਸ਼ਨ ਕਾਰਡ ਵੀ ਰੱਖੇ ਹੋਏ ਨੇ, ਕਿ ਜਿਹੜਾ ਜਿੱਥੇ ਇਸਤੇਮਾਲ ਹੁੰਦਾ ਕਰੋ, ਕੰਮ ਕਰੋ ਔਰ ਭੱਜੋ। ਇਹੀ ਕਹਿਣ ਲਈ ਅਸੀਂ ਇਕੱਠੇ ਹੋ ਰਹੇ ਹਾਂ ਜਾਂ ਗੱਲਾਂ ਕਰ ਰਹੇ ਹਾਂ ਜਾਂ ਲੋਕਾਂ ਨੂੰ ਕਹਿ ਰਹੇ ਹਾਂ ਜਾਗੋ, ਕਿ ਜਿੰਨਾ ਚਿਰ ਤੁਸੀਂ ਖੁਦ ਨਹੀਂ ਜਾਗੋਗੇ, ਹਰ ਥਾਂ ਤੇ ਮੈਂ ਨਹੀਂ ਜਾ ਸਕਦਾ ਜਾਂ ਸਾਡੇ ਬਾਕੀ ਬੰਦੇ ਨਹੀਂ ਜਾ ਸਕਦੇ, ਤੁਹਾਨੂੰ ਜਾਣਾ ਪੈਣਾ, ਤੁਹਾਨੂੰ ਕਰਨਾ ਪੈਣਾ। ਮੈਂ ਅੱਜ ਵੀ ਕੰਮੇ ਨੂੰ ਕਿਹਾ, ਮੇਰੇ ਕੋਲੇ ਅੱਜ ਜਗਤਪੁਰੇ ਵਾਲੇ ਮੁੰਡੇ ਵੀ ਆਏ ਸੀਗੇ, ਮੈਂ ਉਹਨਾਂ ਨੂੰ ਵੀ ਕਿਹਾ, ਮੈਂ ਬਾਕੀ ਕੁੰਬੜਾਂ ਵਾਲਿਆਂ ਨੂੰ ਵੀ ਕਿਹਾ ਕਿ ਕਮੇਟੀ ਬਣਾਓ ਆਪਦੀ ਇੱਕ, ਹਾਂ ਨੇਕੀ ਦੇ ਕੰਮ ਲਈ, ਚੰਗੇ ਕੰਮਾਂ ਲਈ ਕਮੇਟੀ ਬਣਾਓ। ਸਾਰੇ ਪੰਜਾਹ ਪਿੰਡ ਹੈ, ਪੰਜਾਹ ਪੰਜਾਂ ਦੇ ਪੰਜ ਪੰਜ ਮੁੰਡੇ ਜੋੜੋ, ਮਜਾਲ ਆ ਕੋਈ ਗਲਤ ਕੰਮ ਹੋ ਜੇ। ਹੋਰ ਛੱਡੋ, ਤੁਹਾਡੇ ਹੀ ਇੱਥੇ ਇਹਦੇ ਨਾਲ ਜੋੜ ਕੇ ਮੈਂ ਦੱਸ ਦਿਆਂ, ਜਗਤਪੁਰੇ ਦੀ ਗੱਲ ਹੋਈ ਹੈ, ਉਹ ਮਾੜੀ ਜੀ ਵੀਡੀਓ ਕੱਢੀ ਉਹਨਾਂ ਦੀ ਹੈ, ਮੌਜੂਦਾ ਸਾਡੇ ਐਮਐਲਏ ਨੇ। ਜਗਤਪੁਰੇ ਦੀ ਗੱਲ ਹੋ ਰਹੀ ਸੀ ਨਾ ਕਿ ਇਹ ਪੈਂਹਠ ਸੌ ਬੰਦਾ, ਪੈਂਹਠ ਸੌ ਬੰਦਾ ਨੌ ਸੌ ਬੰਦੇ ਦੇ ਉੱਤੇ ਥੋਪਿਆ ਕਿਵੇਂ ਜਾ ਰਿਹਾ, ਕਹਿ ਰਿਹਾ ਉਹ ਬੰਦਾ।
मैं कॉलोनी वासियों से मतलब कि मैं, मैं माफी मांगता हूँ कि अभी काफी।
ਤੇਰੇ ਫੋਨ ਹੀ ਬਹੁਤ ਆਉਂਦੇ ਸ਼ੇਰਾ, ਰੱਖ ਲੈ ਚੱਲ ਕੋਈ ਨਹੀਂ। ਇਹਦੇ ਚ ਕੀ ਹੋਇਆ ਕਿ ਇਹ ਕਲੋਨੀ ਵਾਲਿਆਂ ਨੂੰ ਸਰਦਾਰ ਕੁਲਵੰਤ ਸਿੰਘ ਹੋਰਾਂ ਨੇ ਖੁਦ ਕਿਹਾ ਜਾ ਕੇ, ਉਹਨਾਂ ਦੀਆਂ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਜਗਤਪੁਰੇ ਪਿੰਡ ਚ ਪਾਵਾਂਗੇ, ਤੁਹਾਡੀਆਂ ਵੋਟਾਂ ਉੱਥੇ ਬਣਾਵਾਂਗੇ ਤਾਂ ਜੋ ਇਹਨਾਂ ਦੀ ਪੰਚਾਇਤ ਬਣ ਸਕੇ, ਇਹ ਅੱਗੇ ਸਾਰੇ ਕੰਮ ਕਾਰ ਕਰ ਸਕਣ। ਔਰ ਉਹ ਇੱਕ ਮੁੱਠ ਹੋ ਕੇ ਉਹਨਾਂ ਨੂੰ ਵੋਟ ਪਾਉਂਦੇ ਨੇ। ਬਾਅਦ ਚ ਕਿਉਂ ਨਹੀਂ ਬੋਲੇ ਇਹ ਜਦੋਂ ਅਸੀਂ ਉਹਦਾ ਮੁੱਦਾ ਉਠਾਇਆ ਸੀ ਕਿ ਹਾਂ ਬਾਈ ਇਹ ਤਾਂ ਵੋਟਾਂ ਮੈਂ ਬਣਾਈਆਂ ਸੀ? ਜਦੋਂ ਜਗਤਪੁਰੇ ਵਾਲੇ ਮੁੰਡੇ ਉਹਨਾਂ ਦੇ ਕੋਲੇ ਗਏ ਐਮਐਲਏ ਸਾਹਿਬ ਕੋਲੇ, ਪਤਾ ਕੀ ਆਂਦੇ ਸੀ? ਤੁਸੀਂ ਲੇਟ ਹੋ ਗਏ ਜੀ, ਕੋਈ ਗੱਲ ਨਹੀਂ ਉਹਨੂੰ ਰਹਿਣ ਦੇ, ਤੁਸੀਂ ਲੇਟ ਹੋ ਗਏ ਸੀਗੇ।
ਤੁਸੀਂ ਲੇਟ ਹੋ ਗਏ, ਇਹ ਤਾਂ ਹੋ ਗਿਆ ਬਾਅਦ ਚ ਸਹੀ, ਮਤਲਬ ਇਹਨਾਂ ਨੂੰ ਰਹਿਣ ਦਿਓ ਇੱਥੇ। ਤੇ ਜਦੋਂ ਰੌਲਾ ਪੈ ਗਿਆ ਫਿਰ ਹਟ ਗਏ, ਜਦੋਂ ਕੈਂਸਲ ਕਰਵਾਤੇ ਇਲੈਕਸ਼ਨ ਇਹਨਾਂ ਦੇ। ਸੋ ਮੇਰੀ ਇਹਨਾਂ ਨੂੰ ਸਾਰਿਆਂ ਨੂੰ ਮੁੰਡਿਆਂ ਨੂੰ ਇਹ ਕਹਿਣਾ, ਮੋਹਾਲੀ ਵਾਲਿਆਂ ਨੂੰ, ਹਰ ਪਿੰਡ ਚੋਂ ਪੰਜ ਪੰਜ ਮੁੰਡੇ ਲਓ, ਇੱਕ ਕਮੇਟੀ ਬਣਾਓ, ਇੱਥੇ ਬੁਲਾਓ ਸੁਹਾਣਾ ਸਾਹਿਬ, ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ, ਸਾਰਿਆਂ ਨੂੰ ਕਹਿੰਦੇ ਆ। ਫਿਰ ਮੋਹਾਲੀ ਵਾਲਿਆਂ ਨੂੰ ਵੀ ਤੇ ਬਾਕੀ ਮੁਹੱਲੇ ਵਾਲਿਆਂ ਨੂੰ ਵੀ ਜੋੜਾਂਗੇ। ਉਹਦਾ ਕਾਰਨ ਹੈ ਇੱਕ, ਕਿਤੇ ਗਊਸ਼ਾਲਾ ਦੇ ਨਾਂ ਤੇ ਇਹ ਜ਼ਮੀਨ ਲੈ ਲੈਂਦੇ ਨੇ ਆਹ ਹੀ ਐਮਐਲਏ ਆ ਪਹਿਲਾਂ ਵਾਲੇ ਨੇ, ਮਤਲਬ ਇੱਥੇ ਕੋਈ ਜ਼ਮੀਨ ਛੱਡੀ ਹੈ ਨੇੜੇ ਤੇੜੇ?